ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ, ਤੁਸੀਂ ਵੇਖ ਰਹੇ ਹੋ Awaaz E Khalak। ਲੋਕ ਸਭਾ ਚੋਣਾਂ ਤੋਂ ਬਾਅਦ ਨਤੀਜੇ ਕੁਝ ਹੀ ਟਾਈਮ ਬਾਅਦ ਤੁਹਾਡੀ ਕਚਹਿਰੀ ਦੇ ਵਿੱਚ ਆ ਜਾਣੇ ਨੇ। ਜਿਵੇਂ ਕਿ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਉਤਾਰੇ ਗਏ ਸੀ। ਅੱਜ ਵੀ ਮੇਰੇ ਨਾਲ ਕੁਲਦੀਪ ਸਿੰਘ ਬਰਮਾਲੀਪੁਰ ਨੇ, ਗੱਲਬਾਤ ਕਰਾਂਗੇ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਤੇ ਗੱਲਬਾਤ ਕਰਾਂਗੇ ਬਰਮਾਲੀਪੁਰ ਸਾਹਿਬ ਨਾਲ। ਕਾਂਗਰਸ ਪਾਰਟੀ ਦੇ ਵੱਡੇ ਚਿਹਰੇ ਪਾਰਟੀ ਦੇ ਵੱਲੋਂ ਮੈਦਾਨ ਦੇ ਵਿੱਚ ਉਤਾਰੇ ਗਏ ਸੀ। ਬਰਮਾਲੀਪੁਰ ਸਾਹਿਬ, ਜੇਕਰ ਗੱਲ ਕਰੀਏ ਲੁਧਿਆਣੇ ਦੀ, ਪੰਜਾਬ ਦਾ ਦਿਲ ਕਿਹਾ ਜਾਂਦਾ, ਬਿਜ਼ਨਸ ਹੱਬ, ਇੱਥੋਂ ਖੜੇ ਨੇ ਅਮਰਿੰਦਰ ਸਿੰਘ Raja waring, ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਵੇਂ ਉਹਨਾਂ ਦੀ ਚੋਣ ਦੇ- ਰਹੀ ਆ, ਕਿਵੇਂ VOTING ਹੋਈ ਆ, ਤੇ ਕੀ ਕਹਿਣਾ ਚਾਹੋਗੇ? ਦੱਸੋ, ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ।
ਜੇ ਬਹੁਤ ਸੰਖੇਪ ਵਿੱਚ ਢਿੱਲੋਂ ਸਾਹਿਬ ਲੁਧਿਆਣਾ ਦਾ ਜ਼ਿਕਰ ਕਰਨਾ ਹੋਵੇ ਤੇ ਅਮਰਿੰਦਰ ਸਿੰਘ Raja waring ਦੀ ਚੋਣ ਮੁਹਿੰਮ ਬਹੁਤ ਜ਼ਬਰਦਸਤ ਰਹੀ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਆਪਣੇ ਪ੍ਰਧਾਨ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਉਤਾਰਿਆ ਵੀ ਦੋ ਜ਼ਿਲ੍ਹੇ ਛੱਡ ਕੇ ਉਹਨਾਂ ਨੂੰ ਉਮੀਦਵਾਰ ਨੇ, ਉਹ ਉੱਥੇ ਗਿੱਦੜਬਾਹਾ ਦੇ ਰਹਿਣ ਵਾਲੇ ਨੇ, ਮੁਕਤਸਰ ਦੇ ਰਹਿਣ ਵਾਲੇ ਨੇ, ਗਿੱਦੜਬਾਹਾ ਤੋਂ ਚੋਣ ਲੜਦੇ ਨੇ। ਇੱਥੇ ਲਿਆ ਕੇ ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ। ਕਿਉਂ? ਕਿਉਂਕਿ ਇੱਥੋਂ ਪਾਰਟੀ ਛੱਡ ਕੇ ਜਾ ਚੁੱਕੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਸੀ ਜਿਹੜੇ, ਉਹ ਪਾਰਟੀ ਨਾਲ ਦਗਾ ਕਰ ਗਏ ਸਨ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਬਣ ਗਏ ਸਨ। ਜਦੋਂ ਅਮਰਿੰਦਰ ਸਿੰਘ Raja waring ਵਰਗਾ ਵੱਡਾ ਆਗੂ ਇੱਥੇ ਆ ਕੇ ਚੋਣ ਲੜੇ ਤੇ ਕੁਦਰਤੀ ਗੱਲ ਆ ਕਿ ਉਹਨੇ ਆਪਣੇ ਮੁਤਾਬਕ ਹਾਲਾਤ ਨੇ ਜਿਹੜੇ ਸਾਜ਼ਗਾਰ ਕਰਨੇ ਹੁੰਦੇ ਨੇ, ਤੇ ਉਹਨੇ ਜਿੱਥੇ ਲੋਕਲ ਐਮਐਲਏਸ, ਲੋਕਲ ਹਲਕਾ ਇੰਚਾਰਜ ਨੂੰ ਆਪਣੇ ਭਰੋਸੇ ਵਿੱਚ ਲਿਆ, ਉੱਥੇ ਇੱਥੇ ਦੇ ਸ਼ਹਿਰ ਦੇ ਵਿੱਚ ਇੱਕ ਵੱਡੀ ਅਹਿਮੀਅਤ ਰੱਖਦੇ ਦੋ ਸਾਬਕਾ ਵਿਧਾਇਕ ਭਰਾ ਬੈਂਸ ਬ੍ਰਦਰਜ਼, ਜਿਨ੍ਹਾਂ ਨੂੰ ਆਖਿਆ ਜਾਂਦਾ ਸੀ ਬਲਵਿੰਦਰ ਸਿੰਘ ਬੈਂਸ ਤੇ ਸਿਮਰਨਜੀਤ ਸਿੰਘ ਬੈਂਸ, ਜਿਨ੍ਹਾਂ ਦੀ ਪਾਰਟੀ ਹੈ ਲੋਕ ਇਨਸਾਫ ਪਾਰਟੀ, ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਕੇ ਆਤਮਨਗਰ ਤੇ ਲੁਧਿਆਣਾ ਦੱਖਣੀ ਹਲਕੇ ਤੋਂ ਆਪਣੀ ਜਿੱਤ ਲਈ, ਆਪਣੀ ਚੋਣ ਮੁਹਿੰਮ ਨੂੰ ਜ਼ਬਰਦਸਤ ਕਰਨ ਵਾਸਤੇ ਰਾਹ ਪੱਧਰਾ ਜਿਹੜਾ ਉਹ ਕੀਤਾ। ਜਿੱਥੋਂ ਤੱਕ ਅਮਰਿੰਦਰ ਸਿੰਘ Raja waring ਦੀ ਚੋਣ ਮੁਹਿੰਮ ਆ, ਬਿੱਟੂ ਨਾਲ ਉਹਦਾ ਸ਼ੁਰੂ ਤੋਂ ਟਕਰਾਅ ਰਿਹਾ, ਰਵਨੀਤ ਸਿੰਘ ਬਿੱਟੂ ਨਾਲ। ਜਦੋਂ ਜਥੇਬੰਦਕ ਚੋਣਾਂ ਲੜ ਕੇ ਦੋਨੋਂ ਅਹ, ਸਿਆਸਤ ਵਿੱਚ ਦਾਖਲਾ ਲੈਂਦੇ ਨੇ, ਉਦੋਂ ਅਮਰਿੰਦਰ ਸਿੰਘ Raja waring ਪਹਿਲੀ ਵਾਰ ਜਥੇਬੰਦਕ ਚੋਣ ਯੂਥ ਕਾਂਗਰਸ ਪੰਜਾਬ ਦੇ ਪ੍ਰਧਾਨ ਦੀ ਚੋਣ ਹਾਰ ਗਏ ਸਨ ਤੇ ਸੀਨੀਅਰ ਮੀਤ ਪ੍ਰਧਾਨ ਬਣੇ ਸਨ, ਤੇ ਬਿੱਟੂ ਮੈਂਬਰ ਪਾਰਲੀਮੈਂਟ ਅਨੰਦਪੁਰ ਸਾਹਿਬ ਤੋਂ ਉਦੋਂ ਬਣ ਗਏ ਸਨ। ਉਹਨਾਂ ਨੂੰ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਸੀ। ਉਦੋਂ ਤੋਂ ਲੈ ਕੇ ਦੋਨਾਂ ਵਿੱਚ ਇਹ ਟਿਕੜਿੱਕਾ ਸਿਆਸੀ ਜਿਹੜਾ ਹੁੰਦਾ ਉਹ ਚੱਲਦਾ ਆਉਂਦਾ। ਹੁਣ ਅਮਰਿੰਦਰ ਸਿੰਘ Raja waring ਦੀ ਚੋਣ ਮੁਹਿੰਮ ਤੇ ਜੇ ਕੇਂਦਰਿਤ ਕਰੀਏ, ਇੱਥੇ ਭਾਰਤ ਭੂਸ਼ਣ ਆਸ਼ੂ ਸਾਬਕਾ ਕੈਬਨਿਟ ਮੰਤਰੀ, ਵੱਡਾ ਰੋ- ਵੱਡਾ ਰੱਖਣ ਵਾਲੇ ਇੱਕ ਆਧਾਰ, ਉਹ ਵੱਡੇ ਆਗੂ ਇੱਥੇ ਮੌਜੂਦ ਨੇ।
ਲੁਧਿਆਣਾ ਦੇ ਵਿੱਚ
ਸੁਰਿੰਦਰ ਡਾਵਰ ਵਰਗੇ ਬਹੁਤ ਸਾਰੇ ਆਗੂ ਨੇ ਜਿਹੜੇ ਅਹ, ਆਪਣੇ ਸੰਜੇ ਤਲਵਾੜ ਜੀ ਜ਼ਿਲ੍ਹਾ ਪ੍ਰਧਾਨ ਨੇ ਜਿਹੜੇ ਕਾਂਗਰਸ ਕਮੇਟੀ ਦੇ, ਬਹੁਤ ਸਾਰੇ ਆਗੂ ਇੱਥੇ ਚੋ ਇੱਥੇ ਚੋਣ ਲੜਦੇ ਰਹੇ ਨੇ, ਜਿੱਤਦੇ ਰਹੇ ਨੇ। ਪਾਰਟੀ ਦਾ ਵੱਡਾ ਵਜੂਦ ਹੈ, ਜਿਨ੍ਹਾਂ ਨੂੰ ਇੱਕ ਲੜੀ ਵਿੱਚ ਪਰੋਣ ਵਾਸਤੇ ਭਾਰਤ ਭੂਸ਼ਣ ਆਸ਼ੂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਜਿਹਦੇ ਵਿੱਚ ਬੈਂਸ ਬ੍ਰਦਰ ਨੂੰ ਵੀ ਉਹਨਾਂ ਸ਼ਾਮਲ ਕੀਤਾ ਹੈ। ਤੇ ਅਮਰਿੰਦਰ ਸਿੰਘ Raja waring ਦੀ ਜਿਹੜੀ ਜਿੱਤ ਆ ਉਹ ਲਗਭਗ ਤੈਅ ਆ। ਅਮਰਿੰਦਰ ਸਿੰਘ Raja waring Ludhiana ਲੋਕ ਸਭਾ ਹਲਕੇ ਤੋਂ ਚੋਣ ਆ ਜਿਹੜੀ ਉਹ ਜਿੱਤ ਸਕਦੇ ਨੇ।
ਬਿਲਕੁਲ ਜੀ, ਆਪਾਂ ਜੇਕਰ ਗੱਲ ਕਰੀਏ ਜਲੰਧਰ ਦੀ, ਲੋਕ ਸਭਾ ਹਲਕਾ ਜਲੰਧਰ ਦੀ, ਉੱਥੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ channi ਚੋਣ ਲੜ ਰਹੇ ਨੇ, ਉਹਨਾਂ ਦਾ ਕੀ ਭਵਿੱਖ ਰਹੇਗਾ, ਚੋਣ ਨਤੀਜੇ ਕਿਹੋ ਜਿਹੇ ਹੋਣਗੇ ਉਹਨਾਂ ਦੇ?
ਸਰਦਾਰ ਚਰਨਜੀਤ ਸਿੰਘ channi ਦਾ ਇਹ ਗੱਲ ਕਲੀਅਰ ਹੈ ਕਿ ਉਹਨਾਂ ਦਾ ਮੁਕਾਬਲਾ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ, ਆਮ ਆਦਮੀ ਪਾਰਟੀ ਛੱਡ ਕੇ ਗਏ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਰਿੰਕੂ ਨਾਲ ਹੀ ਹੋਣਾ ਹੈ। ਤੈਅ ਹੈ ਲਗਭਗ ਕਿ ਜਿੰਨੇ ਉਮੀਦਵਾਰ, ਜਿੰਨੇ ਸਮਰਥਕ ਕਾਂਗਰਸ ਪਾਰਟੀ ਦੇ ਪਾਰਟੀ ਛੱਡ ਕੇ ਗਏ ਨੇ, ਉਹਦਾ ਨੁਕਸਾਨ ਹੈ ਜਿਹੜਾ ਉਹ ਸਰਦਾਰ ਚਰਨਜੀਤ ਸਿੰਘ channi ਨੂੰ ਜ਼ਰੂਰ ਹੋਣਾ ਹੈ। ਪਰੰਤੂ ਚਰਨਜੀਤ ਸਿੰਘ channi ਦੀ ਚੋਣ ਮੁਹਿੰਮ ਬਹੁਤ ਤਕੜੀ ਸੀ ਤੇ ਉਹਨਾਂ ਨੂੰ ਜਿੰਨਾ ਵੱਡਾ ਸਮਰਥਨ ਉੱਥੋਂ ਦੇ ਲੋਕਾਂ ਦਾ ਮਿਲਿਆ ਤੇ ਜਿੰਨੀ ਉਹ ਲੜਾਈ 'ਚ ਸਰਦਾਰ ਚਰਨਜੀਤ ਸਿੰਘ channi ਨੇ ਸਿਆਸੀ ਢੰਗ ਨਾਲ ਬਹੁਤ ਸਾਰੇ ਵਿਵਾਦਾਂ ਵਿੱਚ ਵੀ ਘਿਰਦੇ ਗਏ, ਪਰੰਤੂ ਉਹ ਤਕੜੇ ਹੋ ਕੇ ਉਹਨਾਂ ਨੇ ਚੋਣ ਮੁਹਿੰਮ ਲੜੀ ਆ। ਉਹ ਗੱਲ ਅਲੱਗ ਹੈ ਕਿ ਨਤੀਜਾ ਕੋਈ ਵੀ ਹੋ ਸਕਦਾ। ਸੁਸ਼ੀਲ ਕੁਮਾਰ ਰਿੰਕੂ ਲੋਕਲ ਉਮੀਦਵਾਰ ਸਨ, ਹਾਲਾਂਕਿ ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਪਹਿਲਾਂ ਉਹ ਭਾਰਤ ਆਪਣੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣਾਂ ਲੜਦੇ ਰਹੇ ਨੇ ਤੇ ਉਹਨਾਂ ਦਾ ਤਕੜਾ ਆਧਾਰ ਹੈ, ਸੰਸਦੀ ਸਕੱਤਰ ਰਹੇ ਨੇ, ਦੋ ਵਾਰ ਐਮ ਐਲ ਏ ਵੀ ਰਹੇ ਨੇ ਤੇ ਉੱਥੇ ਪ੍ਰਗਟ ਸਿੰਘ ਵਰਗੇ ਵੱਡੇ ਆਗੂ ਵੀ ਕਾਂਗਰਸ ਪਾਰਟੀ ਦੇ ਬੈਠੇ ਨੇ। ਬਹੁਤ ਜਨ ਆਧਾਰ ਅਸੀਂ ਕਹਿ ਸਕਦੇ ਹਾਂ ਕਾਂਗਰਸ ਪਾਰਟੀ ਦਾ, ਪਰੰਤੂ ਚੌਧਰੀ ਪਰਿਵਾਰ ਦੇ ਛੱਡ ਕੇ ਜਾਣ ਨਾਲ ਅਤੇ ਸਾਬਕਾ ਪ੍ਰਦੇਸ਼ ਕਾਂਗਰਸ ਦਾ ਮਹਿੰਦਰ ਸਿੰਘ ਕੇਪੀ ਦੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣ ਤੇ ਉਹਨਾਂ ਦਾ ਉਮੀਦਵਾਰ ਬਣਨ ਦੇ ਨਾਲ ਜਿਹੜਾ ਥੋੜ੍ਹਾ ਬਹੁਤ channi ਨੂੰ ਜ਼ਰੂਰ ਅਸਰ ਪਵੇਗਾ ਤੇ ਸਰਦਾਰ ਚਰਨਜੀਤ ਸਿੰਘ channi ਬਹੁਤ ਤਕੜੇ ਮੁਕਾਬਲੇ ਦੇ ਵਿੱਚ ਇਸ ਵੇਲੇ ਵੇਖਣ ਨੂੰ ਮਿਲੇ ਨੇ। ਨਤੀਜਾ ਕੁਝ ਹੀ ਘੰਟਿਆਂ ਬਾਅਦ ਤੁਹਾਡੇ ਸਾਰਿਆਂ ਦੇ ਸਾਹਮਣੇ ਆਣਾ ਤੇ ਜਿੱਤਾਂ ਦਾ, ਦੁਆਵਾਂ ਦਾ, ਅਰਦਾਸਾਂ ਦਾ, ਗੁਰੂ ਘਰਾਂ ਵਿੱਚ, ਮੰਦਿਰਾਂ ਵਿੱਚ, ਮਸਜਿਦਾਂ ਵਿੱਚ ਮੱਥੇ ਟੇਕਣ ਦਾ ਦੌਰ ਆ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ।
ਬਿਲਕੁਲ, ਜੇਕਰ ਗੱਲ ਕਰੀਏ ਪੂਰੇ ਪੰਜਾਬ ਦੀ, ਦੇਸ਼ਾਂ ਵਿਦੇਸ਼ਾਂ ਤੋਂ ਨਜ਼ਰ ਸੀਗੀ ਇੱਕ ਲੋਕ ਸਭਾ ਹਲਕਾ ਤੇ, ਜਿਹਦੀ ਗੱਲ ਕਰਦੇ ਆਪਾਂ ਸੰਗਰੂਰ ਦੀ। ਸੰਗਰੂਰ ਦੇ ਵਿੱਚ ਸੁਖਪਾਲ ਸਿੰਘ khaira, simranjitsinghmann, ਉਹਨਾਂ ਦੀ ਟੱਕਰ ਚੱਲ ਰਹੀ ਸੀ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਆਪਾਂ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦਾ ਜ਼ਿਕਰ ਕਰ ਰਹੇ ਹਾਂ ਢਿੱਲੋਂ ਸਾਹਿਬ, ਸਰਦਾਰ ਸੁਖਪਾਲ ਸਿੰਘ khaira ਕਾਂਗਰਸ ਪਾਰਟੀ ਦੇ ਵੱਡੇ ਚਿਹਰੇ ਨੇ, ਤਿੰਨ ਵਾਰ ਐਮ ਐਲ ਏ ਬਣਨਾ ਕੋਈ ਛੋਟੀ ਗੱਲ ਨਹੀਂ। ਹਾਲਾਂਕਿ ਵਿੱਚ ਇੱਕ ਵਾਰ ਆਮ ਆਦਮੀ ਪਾਰਟੀ ਵੱਲੋਂ ਐਮ ਐਲ ਏ ਸਨ, ਉਹ ਵਿਰੋਧੀ ਧਿਰ ਦੇ ਨੇਤਾ ਵੀ ਰਹੇ ਨੇ ਜਦੋਂ ਜੇਲ੍ਹ ਵਿੱਚ ਸੀਗੇ। ਹੁਣ ਇਸ ਵੇਲੇ ਉਹ ਜਦੋਂ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਐਮ ਐਲ ਏ ਦੀ ਟਿਕਟ ਦਿੱਤੀ ਆ ਤੇ ਫਰਜ਼ੀ ਇੱਕ ਕੇਸ ਦੇ ਵਿੱਚ, ਸੋ ਸਰਦਾਰ ਸੁਖਪਾਲ ਸਿੰਘ khaira ਸੰਗਰੂਰ ਤੋਂ ਇਸ ਲਈ ਭੇਜਿਆ ਗਿਆ ਕਿ ਮੁੱਖ ਮੰਤਰੀ ਦਾ ਇਲਾਕਾ ਹੈ ਤੇ ਮੁੱਖ ਮੰਤਰੀ ਨੂੰ ਚੁਣੌਤੀ ਦੇਣ ਵਾਸਤੇ ਵੱਡਾ ਧੜੱਲੇਦਾਰ ਲੀਡਰ ਉੱਥੇ ਸੰਗਰੂਰ ਭੇਜਿਆ ਜਾਵੇ। ਬਾਹਰੋਂ ਜਾ ਕੇ ਉਹਨਾਂ ਨੇ ਸੰਗਰੂਰ ਦੇ ਵਿੱਚ ਚੋਣ ਲੜੀ। ਬਹੁਤ ਵੱਡੀ ਗਿਣਤੀ ਵਿੱਚ ਸਰਦਾਰ ਸੁਖਪਾਲ ਸਿੰਘ khaira ਕਿਤੇ ਨਾ ਕਿਤੇ ਪੰਥਕ ਗੱਲ ਕਰਦੇ ਆ ਤੇ ਉਹਦਾ ਅਸਰ ਹੈ ਜਿਹੜਾ ਸੰਗਰੂਰ ਦੇ ਵਿੱਚ ਵੇਖਣ ਨੂੰ ਮਿਲਿਆ। ਉਹਦਾ ਨੁਕਸਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਭਾਵੇਂ ਜ਼ਰੂਰ ਹੋਇਆ, ਪਰ ਸਰਦਾਰ ਸੁਖਪਾਲ ਸਿੰਘ khaira ਨੂੰ ਬਹੁਤ ਸਮਰਥਨ ਉੱਥੋਂ ਦੇ ਲੋਕਾਂ ਵੱਲੋਂ ਮਿਲਿਆ। ਤੇ ਸਰਦਾਰ ਸੁਖਪਾਲ ਸਿੰਘ khaira ਨੂੰ ਇੱਕ ਗੱਲ ਦਾ ਜਿਹੜੀ ਦਾ ਨੁਕਸਾਨ ਆ ਉਹ ਹੈ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਰਵਿੰਦ ਖੰਨਾ, ਅਰਬਾਪਤੀ ਉਮੀਦਵਾਰ ਨੇ ਜਿਹੜੇ, ਉਹਦਾ ਨੁਕਸਾਨ ਜ਼ਰੂਰ ਹੈ ਕਿ ਉਹ ਉਹਨਾਂ ਵੱਡੀ ਗਿਣਤੀ ਵਿੱਚ ਹਿੰਦੂ ਵੋਟ ਲੈ ਕੇ ਜਾ ਰਹੇ ਨੇ, ਕਿਹਦੀ ਲਿਜਾਂਦੇ ਨੇ ਉਹ ਇੱਕ ਅਲੱਗ ਵਿਸ਼ਾ ਹੈ। ਸਰਕਾਰ ਦੀ ਵਿਰੋਧੀ ਵੋਟ ਵੀ ਲਿਜਾ ਸਕਦੇ ਨੇ, ਕਾਂਗਰਸ ਦੀ ਵਿਰੋਧੀ ਵੋਟ ਵੀ ਲਿਜਾ ਸਕਦੇ ਨੇ, ਪਰੰਤੂ ਸੁਖਪਾਲ ਸਿੰਘ khaira ਇਸ ਵੇਲੇ ਬਹੁਤ ਤਕੜੇ ਮੁਕਾਬਲੇ ਦੇ ਵਿੱਚ ਨੇ। ਉਹ ਉੱਥੇ ਮੀਤ ਹੇਅਰ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਸੁਖਪਾਲ ਸਿੰਘ khaira ਦੇ ਵਿੱਚੋਂ ਕੋਈ ਵੀ ਜਿੱਤ ਸਕਦਾ ਚੋਣ, ਉਹਨਾਂ ਨੂੰ ਕਿਸੇ ਪੱਖੋਂ ਵੀ ਘਟਾ ਕੇ ਨਹੀਂ ਵੇਖਿਆ ਜਾ ਸਕਦਾ।
ਬਿਲਕੁਲ, ਜੇਕਰ ਆਪਾਂ ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਦੀ ਗੱਲ ਕੀਤੀ ਹੈ, ਉਹਨਾਂ ਵਿੱਚੋਂ ਇੱਕ ਹੈਗੇ ਨੇ ਸੁਖਜਿੰਦਰ ਸਿੰਘ ਰੰਧਾਵਾ। ਰੰਧਾਵਾ ਸਾਹਿਬ ਦਾ ਕੀ ਕਿਵੇਂ ਰਹੇ ਨੇ ਗੱਲਬਾਤ?
ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਪੰਜਾਬ ਦੇ deputy prime deputy chief minister ਰਹੇ ਨੇ ਜੀ, ਗ੍ਰਹਿ ਮੰਤਰੀ ਰਹੇ ਨੇ, ਧੜੱਲੇਦਾਰ ਆਗੂ ਨੇ। ਇਸ ਵੇਲੇ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਉਹ ਚੋਣ ਲੜਦੇ ਨੇ। ਪ੍ਰਤਾਪ ਸਿੰਘ ਬਾਜਵਾ ਜਿਹੜੇ ਕਿ ਵਿਰੋਧੀ ਧਿਰ ਦੇ ਨੇਤਾ ਨੇ ਪੰਜਾਬ ਵਿੱਚ, ਉਹ ਵੀ ਉੱਥੋਂ ਉੱਥੇ ਦੇ ਉਸੇ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹ ਐਮ ਐਲ ਏ ਨੇ ਉਹ। ਇਹ ਜਿੱਥੋਂ ਤੱਕ ਸਰਦਾਰ ਆਪਣੇ ਸੁਖਜਿੰਦਰ ਸਿੰਘ ਰੰਧਾਵਾ ਦੀ ਚੋਣ ਮੁਹਿੰਮ ਦਾ ਸਵਾਲ ਆ, ਬਹੁਤ ਜ਼ਬਰਦਸਤ ਚੋਣ ਮੁਹਿੰਮ ਉਹਨਾਂ ਨੇ ਸ਼ੁਰੂ ਕੀਤੀ। ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਸਰਦਾਰ ਦਲਜੀਤ ਸਿੰਘ ਚੀਮਾ ਚੋਣ ਲੜਦੇ ਸੀ ਤੇ ਅਮਨ ਕਲਸੀ, ਅਮਨ ਸ਼ੇਰ ਸਿੰਘ ਹੈਰੀ ਕਲਸੀ ਸ਼ਾਇਦ ਉਹਨਾਂ ਦਾ ਨਾਮ ਆ, ਮੁੰਡਾ ਜਿਹੜਾ ਚੋਣ ਲੜ ਰਿਹਾ ਸੀ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਮੁਕਾਬਲੇ। ਤੇ ਉੱਥੇ ਬਹੁਤ ਦਿਲਚਸਪ ਮੁਕਾਬਲਾ ਮੈਂ ਸਮਝਦਾ ਵੇਖਣ ਨੂੰ ਮਿਲਿਆ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਬਹੁਤ ਤਕੜੇ ਹੋ ਕੇ ਚੋਣ ਲੜੀ ਆ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦਾ ਮੁਕਾਬਲਾ ਉੱਥੇ ਭਾਰਤੀ ਜਨਤਾ ਪਾਰਟੀ ਨਾਲ ਹੁੰਦਾ ਨਜ਼ਰ ਆਉਂਦਾ। ਭਾਰਤੀ ਜਨਤਾ ਪਾਰਟੀ ਦੀ ਜੱਦੀ ਸੀਟ ਹੋ ਰਹੀ ਆ, ਅੱਗੇ ਅਕਾਲੀ ਦਲ ਉਹਨਾਂ ਦੇ ਨਾਲ ਹੁੰਦਾ, ਇਸ ਵੇਲੇ ਅਕਾਲੀ ਦਲ ਦੇ ਦਲਜੀਤ ਸਿੰਘ ਚੀਮਾ ਉੱਥੋਂ ਚੋਣ ਲੜਦੇ ਨੇ। ਤੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਮਹੱਤਤਾ ਨੂੰ ਕਿਸੇ ਪੱਖੋਂ ਘਟਾ ਕੇ, ਜੇ analyse ਮੁਤਾਬਕ, ਜੇ ਚੋਣ ਵਿਸ਼ਲੇਸ਼ਕਾਰਾਂ ਦੀ ਨਜ਼ਰ ਵਿੱਚ ਜਿਹੜੀਆਂ ਸੀਟਾਂ ਸੱਤ ਤੋਂ ਅੱਠ ਕਾਂਗਰਸ ਪਾਰਟੀ ਨੂੰ ਦਿੱਤੀਆਂ ਜਾ ਰਹੀਆਂ ਨੇ, ਉਹਦੇ ਵਿੱਚ ਫਿਰ ਸੁਖਜਿੰਦਰ ਸਿੰਘ ਰੰਧਾਵਾ ਕਿਸੇ ਗੱਲੋਂ ਪਿੱਛੇ ਨਹੀਂ ਰਹਿੰਦੇ। ਜੇ ਅੱਠ ਸੀਟਾਂ, ਸੱਤ ਸੀਟਾਂ ਕਾਂਗਰਸ ਨੂੰ ਆਉਂਦੀਆਂ ਨੇ ਤੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਵੀ ਜ਼ਰੂਰ ਚੋਣ ਆ ਜਿਹੜੀ ਉਹ ਜਿੱਤ ਸਕਦੇ ਆ।
ਬਿਲਕੁਲ, ਬਰਮਲਪੁਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ ਹੈ।
ਇਹ ਸੀ ਕਾਂਗਰਸ ਪਾਰਟੀ ਦਾ ਜ਼ਿਕਰ, ਜਿਹੜਾ ਕਾਂਗਰਸ ਪਾਰਟੀ ਨੇ ਚੋਣ ਮੁਹਿੰਮ ਲੜੀ ਹੈ।
ਬਿਲਕੁਲ ਜੀ,
ਹਾਲਾਂਕਿ ਕਾਂਗਰਸ ਪਾਰਟੀ ਸੱਤ ਤੋਂ ਅੱਠ ਸੀਟਾਂ ਪੰਜਾਬ ਦੇ ਵਿੱਚ ਜਿੱਤਦੀ ਨਜ਼ਰ ਆਉਂਦੀ ਹੈ। ਗੁਰਜੀਤ ਸਿੰਘ ਔਜਲਾ ਵਰਗੇ ਤਕੜੇ ਆਗੂ ਮੈਂ ਸਮਝਦਾ ਚੋਣ ਲੜ ਰਹੇ ਨੇ ਤੇ ਵਿਜੇਂਦਰ ਸਿੰਗਲਾ ਇੱਥੋਂ ਅਨੰਦਪੁਰ ਸਾਹਿਬ ਤੋਂ ਚੋਣ ਲੜ ਰਹੇ ਨੇ। ਬਹੁਤ ਸਾਰੇ ਆਗੂ ਨੇ ਜਿਹੜੇ ਜਿੱਤਣ ਦੀ ਕਗਾਰ ਤੇ ਨੇ, ਪਰੰਤੂ ਇਹ ਚਾਰ ਪ੍ਰਮੁੱਖ ਚਿਹਰੇ ਸਨ ਜਿਨ੍ਹਾਂ ਦਾ ਅਸੀਂ ਤੁਹਾਡੇ ਨਾਲ ਜ਼ਿਕਰ ਕੀਤਾ। ਦੇਖਦੇ ਰਹੋ ਸਾਡਾ ਚੈਨਲ Awaaz E Khalak.
ਬਿਲਕੁਲ
ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ।
ਬਿਲਕੁਲ ਨਵਾਂ ਵਿਸ਼ਾ ਲੈ ਕੇ ਤੁਹਾਡੀ ਕਚਹਿਰੀ ਦਰਸ਼ਕੋ ਦੁਬਾਰਾ ਹਾਜ਼ਰ ਹੋਵਾਂਗੇ ਤੇ ਜਦ ਤੱਕ ਦਵੋ ਇਜਾਜ਼ਤ, ਸਤਿ ਸ੍ਰੀ ਅਕਾਲ।
ਫੇਰ ਹਾਜ਼ਰ ਹੋਵਾਂਗੇ। ਧੰਨਵਾਦ। ਸਤਿ ਸ਼੍ਰੀ।